ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਪੰਜਾਬ ਤੇ ਨਵੇਂ ਰਸਤੇ ਥਾਣੀ ਜਾ ਰਹੇ ਹਾਂ, ਦਵਾਰਕਾ ਥਾਣੀ। ਤੇ ਸਾਡੇ ਘਰੇ ਸਾਫ਼ ਸਫਾਈ ਕਰਨ ਵਾਲੀ ਆ, ਨਾਲੇ ਬਹੁਤ ਟਾਈਮ ਹੋ ਗਿਆ ਸਾਨੂੰ ਗਿਆ ਨੂੰ। ਤੇ ਹੁਣ ਅਸੀਂ ਇੱਕ ਤਾਂ ਜਾ ਕੇ ਘਰੇ ਸਾਫ਼ ਸਫਾਈ ਕਰਨੀ ਆ, ਉੱਥੇ ਕੋਈ ਰਹਿ ਨਹੀਂ ਰਿਹਾ। ਤੇ ਇੱਕ ਸਾਡੇ ਉੱਥੇ ਪਾਣੀ ਭਰ ਗਿਆ ਥੋੜ੍ਹਾ ਜਿਹਾ, ਉਹ ਪਾਣੀ ਕੱਢਣ ਜਾ ਰਹੇ ਹਾਂ। ਤੇ ਛੱਤ ਸਾਡੇ ਕੈਮਰੇ ਦੇ ਵਿੱਚ ਆ ਰਿਹਾ ਕੁਛ ਇਦਾਂ ਦਾ ਕਿ ਡਾਊਟਫੁੱਲ ਜਿਹਾ ਸਾਨੂੰ ਲੱਗ ਰਿਹਾ, ਤੇ ਉਹ ਦੇਖਣ ਲਈ ਅਸੀਂ ਜਾ ਰਹੇ ਹਾਂ ਕਿ ਜੋ ਕੈਮਰੇ ਦੇ ਵਿੱਚ ਡਾਊਟਫੁੱਲ ਜਗ੍ਹਾ ਕੋਈ ਚੀਜ਼ ਐਸੀ ਲੱਗ ਰਹੀ ਹੈ, ਤੇ ਉਹਦੇ ਲਈ ਅਸੀਂ ਜਾ ਰਹੇ ਹਾਂ ਹੁਣ। ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ।
ਇਹ ਦਵਾਰਕਾ।
ਦੇਖੋ ਗਾਇਜ਼, ਦਵਾਰਕਾ ਰੋਡ ਹੈ, ਇਹ ਨਵਾਂ ਬਣਿਆ। ਤੇ ਦੇਖੋ ਅੰਡਰਪਾਸ ਕਿੰਨਾ ਵਧੀਆ ਡੈਕੋਰੇਟ ਕੀਤਾ, ਲਾਈਟਿੰਗ ਦੇਖੋ ਕਿੰਨੀ ਵਧੀਆ। ਤੇ ਦੋ ਪਾਸੇ ਦੀਵਾਰਾਂ ਤੇ ਦੇਖੋ ਕਿੰਨੀ ਜ਼ਿਆਦਾ ਮੀਨਾਕਾਰੀ ਕੀਤੀ ਉੱਧਰ। ਬਹੁਤ ਬਹੁਤ ਵਧੀਆ ਬਣਾਇਆ ਡਿਜ਼ਾਈਨਿੰਗ।
ਆਹ ਦੇਖੋ, ਇਹ ਏਅਰਪੋਰਟ ਨੂੰ ਵੀ ਜੋੜਦਾ ਇਹ ਦਵਾਰਕਾ ਵਾਲਾ। ਇਹ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੈ।
ਤੇ ਇਹ ਵਿਚਕਾਰ ਪਿੱਲਰ ਦੇਖੋ, ਪਿੱਲਰ ਵੀ ਅਲੱਗ ਹੀ ਟਾਈਪ ਦੇ ਬਣਾਏ।
ਵਾਓ, ਵੈਰੀ ਨਾਈਸ। ਮਤਲਬ ਬਹੁਤ ਸੋਹਣਾ ਇਹਨਾਂ ਨੇ ਕਲਾਕਾਰੀ ਕੀਤੀ।
ਤੇ ਐਗਜ਼ਾਸਟ ਵੀ ਲਾਏ ਆ ਗਾਇਜ਼, ਆਹ ਦੇਖੋ ਆਕਸੀਜਨ ਲਈ, ਕਿਉਂਕਿ ਕਾਫੀ ਜ਼ਿਆਦਾ ਇਹਦੀ ਲੈਂਥ ਆ।
ਵਾਓ,
ਇਹ ਘੱਟ ਤੋਂ ਘੱਟ
ਸੀਰੀਅਸਲੀ ਐ ਲੱਗਦਾ ਜਿੱਦਾਂ ਨਾ ਫੋਰਨ ਵਾਲਾ ਵਿਊ ਹੀ ਦਿਖ ਦੇਣ ਡਿਆ, ਜਿੱਦਾਂ ਫੋਰਨ ਚ ਆ ਗਏ ਨੇ।
ਇਹ ਗਾਇਜ਼ 4-5 ਕਿਲੋਮੀਟਰ ਲੰਮਾ ਹੈ।
ਦੇਖੋ ਕਿੰਨਾ ਸੋਹਣਾ ਗੇਟ ਆ।
ਇਹਦੇ ਉੱਪਰ ਏਅਰਪੋਰਟ ਆ ਤੇ ਏਅਰਪੋਰਟ ਦੇ ਨੇੜੇ ਨਾਲੋਂ ਦੀ ਲੰਘਦਾ ਏ। ਬਹੁਤ ਵਧੀਆ ਰੋਡ ਆ, ਪਰ ਇਹ ਜੋ ਵੀ ਕਿਸੇ ਨੇ ਇੱਧਰੋਂ ਜਾਣਾ ਦਿੱਲੀਓਂ ਜਾਂ ਗੁੜਗਾਉਂ ਤੋਂ ਪੰਜਾਬ ਜਾਣਾ ਜਾਂ ਚੰਡੀਗੜ੍ਹ ਕਿਸੇ ਨੇ ਜਾਣਾ, ਤੇ ਇੱਧਰੋਂ ਹੀ ਟੈਂਕੀ ਫੁੱਲ ਕਰਾ ਕੇ ਜਾਵੇ। ਰਸਤੇ ਦੇ ਵਿੱਚ ਨਾ ਕੋਈ ਪੈਟਰੋਲ ਪੰਪ ਆਉਂਦਾ, ਨਾ ਕੋਈ ਹੋਟਲ ਆਉਂਦੇ, ਕਿਉਂਕਿ ਕੱਟ ਹੀ ਨਹੀਂ ਥੱਲੇ ਨੂੰ ਉਤਰਨ ਲਈ ਦਿੱਤਾ।
ਨਹੀਂ, ਪੈਟਰੋਲ ਪੰਪ ਆਉਂਦੇ ਆ ਪਰ ਬੰਦ ਹੁੰਦੇ ਰਾਤ ਨੂੰ। ਮੇਬੀ ਮੇਰੇ ਖਿਆਲ ਨਾਲ ਉਧਰ ਥੋੜਾ ਜਿਹਾ ਡੇਂਜਰਸ ਏਰੀਆ।
ਆਹ ਰੋਡ ਤੇ ਨਹੀਂ ਆਉਂਦੇ,
ਹਾਂ, ਇਸ ਰੋਡ ਤੇ ਨਹੀਂ ਆਉਂਦੇ, ਉਹੀ ਕਹਿਣ।
ਦਵਾਰਕਾ ਵਾਲੇ ਰੋਡ ਤੇ ਨਹੀਂ ਗਾਈਦਾ ਆਉਂਦਾ ਇੱਕ ਵੀ ਪੰਪ। ਅਸੀਂ 150 ਕਿਲੋਮੀਟਰ ਤੇਲ ਅੱਗੇ ਆ ਕੇ, ਉਹ ਵੀ ਥੱਲੇ ਉਤਰ ਕੇ ਇੱਕ ਅਲੱਗ ਰੋਡ ਨਿਕਲਦਾ ਸੀ, ਉੱਥੋਂ ਪਵਾਇਆ। ਇਸ ਰੋਡ ਦੇ ਉੱਤੇ ਇੱਕ ਵੀ ਪੈਟਰੋਲ ਪੰਪ ਨਹੀਂ ਹੈ। ਇਹ 150 ਕਿਲੋਮੀਟਰ ਲੰਮਾ ਹੈ ਤੇ ਇੱਕ ਵੀ ਇਹਦੇ ਤੇ ਪੈਟਰੋਲ ਪੰਪ ਨਹੀਂ, ਤੇ ਕੱਟ ਹੀ ਹੈ ਨਹੀਂ, ਯਾਨੀ ਪੈਟਰੋਲ ਪੰਪ ਤਾਂ ਛੱਡੋ, ਥੱਲੇ ਤੁਸੀਂ ਐਗਜ਼ਿਟ ਕਰ ਨਹੀਂ ਸਕਦੇ। ਸਿੱਧਾ ਇਹ ਰੋਡ ਆ ਤੇ ਤੁਸੀਂ ਇੱਧਰੋਂ ਹੀ ਆਪਣੀ ਟੈਂਕੀ ਫੁੱਲ ਕਰਾ ਕੇ ਜਾਓ, ਰਸਤੇ 'ਚ ਕੁਛ ਨਹੀਂ ਮਿਲਣਾ ਤੁਹਾਨੂੰ। ਦੇਖੋ ਇਹ 5 ਕਿਲੋਮੀਟਰ ਲੰਮਾ ਅੰਡਰਪਾਸ ਆਇਆ ਜਿਹੜਾ ਦਵਾਰਕਾ ਦਾ, ਥੱਲੇ ਥੱਲੇ ਦੀ ਜਾ ਰਿਹਾ ਕਿੰਨੀ ਜ਼ਿਆਦਾ।
ਵਾਹ,
ਤੇ ਇਹ ਜੇ ਜਦੋਂ ਨਹੀਂ ਬਣਿਆ ਸੀ ਤੇ ਸਾਰਾ ਟ੍ਰੈਫਿਕ ਉਧਰ ਦੀ ਜਾਂਦਾ ਸੀ ਆਜ਼ਾਦਪੁਰ ਮੰਡੀ ਵੱਲ ਦੀ, ਤੇ ਫਿਰ ਉਧਰ ਜ਼ਿਆਦਾ ਟ੍ਰੈਫਿਕ ਹੋ ਜਾਂਦਾ ਸੀ, ਉੱਥੇ ਜਾਮ ਹੀ ਮਿਲਦਾ ਸੀ ਹਰ ਟਾਈਮ। ਹੁਣ ਕਾਫੀ ਜ਼ਿਆਦਾ ਡਾਈਵਰਟ ਹੋ ਜਾਂਦਾ ਟ੍ਰੈਫਿਕ, ਹੁਣ ਅੱਧਾ ਇੱਧਰ ਅੱਧਾ ਉੱਧਰ। ਲਓ ਗਾਇਜ਼, ਆ ਗਏ ਆਪਾਂ
ਜੀਰੇ।
ਜੀਰੇ ਸ਼ਹਿਰ।
ਇਹ ਤੁਹਾਡਾ ਸਕੂਲ ਹੀ।
ਤੇ ਜੀਰਾ ਸ਼ਹਿਰ ਸਾਰਾ ਸੁੰਨਾ ਪਿਆ, ਬੰਦ ਪਿਆ ਹਜੇ। ਟਾਈਮ ਹੋ ਗਿਆ 6:45 ਹੋ ਗਏ ਤੇ ਅਜੇ ਬਿਲਕੁਲ ਬੰਦ ਪਿਆ ਸ਼ਹਿਰ। ਦੇਖੋ ਕਿੰਨਾ ਸੋਹਣਾ ਖੁੱਲਾ ਖੁੱਲਾ ਲੱਗ ਰਿਹਾ।
ਇਹ ਆ ਗਿਆ ਚੌਂਕ ਨਾ?
ਇਹ ਸ਼ੇਰਾਂ ਵਾਲਾ ਚੌਂਕ ਆ ਗਿਆ।
ਬਾਬੇ ਕੀ।
ਆ ਗਿਆ ਗਾਇਸ ਪੁਰਾਣੀ ਤਲਵੰਡੀ ਰੋਡ।
ਉਹ ਸਾਹਮਣੇ।
ਤੇ ਆ ਸਾਹਮਣੇ ਦੇਖੋ
ਘੰਟਾ ਘਰ।
Clock tower. ਲਓ ਗਾਇਸ, ਆ ਗਏ ਆਪਾਂ ਆਪਣੇ ਪਿੰਡ। ਦੇਖੋ ਆ ਗਾਇਸ ਛੱਪੜ ਹੁੰਦਾ ਸੀ, ਹੁਣ ਛੱਪੜ ਦਾ ਪਾਣੀ ਸੇਵਨ ਨਾਲੇ ਚ ਪਾਤਾ ਤੇ ਸੁੱਕਾ ਪਿਆ ਦੇਖੋ।
ਬੱਚੇ ਖੇਡਦੇ ਹੁੰਦੇ ਸੀ ਕ੍ਰਿਕਟ।
ਇਹ ਹੁਣ ਗਰਾਊਂਡ ਬਣ ਗਿਆ ਤੇ ਆਹ ਪਾਣੀ ਵਾਲੀ ਟੈਂਕੀ।
ਝੋਨੇ ਪੱਕਣ ਡਏ ਆ।
ਆਹ ਪਾਣੀ ਵਾਲੀ ਟੈਂਕੀ, ਇੱਥੋਂ ਸਾਰੇ ਪਿੰਡ ਨੂੰ ਪਾਣੀ ਸਪਲਾਈ ਹੁੰਦਾ।
ਇਹ ਦਰਖਤ ਕਿੰਨੇ ਲਾਤੇ ਆ। ਕੌਣ ਸੂਰਜ ਚੜ੍ਹਦਾ ਵੇਖੋ।
ਪੰਜਾਬ ਦੇਖੋ ਗਾਇਸ, ਹਰਿਆ ਭਰਿਆ ਬਿਲਕੁਲ।
ਪੰਜਾਬ ਪੰਜਾਬ ਹੀ।
ਆਇਆ ਸ਼ਮਸ਼ਾਨ ਘਾਟ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜਿੰਨੇ ਵੀ ਮੇਰੇ ਪਰਿਵਾਰ ਮੈਂਬਰ ਸਾਰਿਆਂ ਨੂੰ। ਰਾਮ ਰਾਮ ਸਾਰੇ ਭਾਈਆਂ ਤੇ।
ਆ ਗਿਆ ਰਾਮਗੜੀਆ ਚੌਂਕ।
ਅੱਛਾ, ਇਹ ਤਾਂ ਸੜਕ ਬਣ ਗਈ ਹੈ।
ਤੇ
ਨਹੀਂ ਆ।
ਆ ਬਣ ਗਈ ਸੜਕ।
ਗੁਰਦੁਆਰਾ ਸਾਹਿਬ ਵੱਲ ਨੂੰ।
ਦੇਖੋ ਗਾਇਸ, ਇਹ ਸੜਕ ਵੈਸੇ ਵੀ ਉੱਚੀ ਹੋ ਗਈ ਹੈ। ਆਹ ਸੜਕ ਨਵੀਂ ਬਣੀ ਗਈ ਤੇ ਵੈਸੇ ਵੀ ਚੌੜੀ ਵੀ ਹੋ ਗਈ ਤੇ ਉੱਚੀ ਵੀ।
ਆਪਾਂ ਤਾਂ ਉਧਰੋਂ ਆਉਂਦੇ ਹੁੰਦੇ।
ਦੇਖੋ। ਲਓ ਗਾਇਸ, ਆ ਗਏ ਆਪਾਂ ਆਪਣੇ ਘਰੇ।
ਸਾਡਾ ਪਿੰਡ
ਆਹ ਸਾਹਮਣੇ ਗੁਰੂ ਘਰ ਵੀ ਤੁਹਾਨੂੰ ਦਿਸ ਰਿਹਾ ਹੈਗਾ।
ਦੇਖਿਆ ਵੀ ਦੇਖੀ।
ਤੇ ਲਓ ਜੀ, ਆ ਗਏ ਅਸੀਂ ਫਾਈਨਲੀ ਆਪਣੇ ਘਰ।
ਭੁੱਲਰ ਨਿਵਾਸ।
ਲਓ ਗਾਇਸ, ਇਹ ਆਪਾਂ ਲਾਤੀ ਚਾਬੀ ਤੇ ਆ ਚੱਲੇ ਆਪਾਂ ਹੁਣ।
ਅੰਦਰ ਦੇਖੋ ਕੀ ਹਾਲ ਬਣਿਆ ਪਿਆ ਗਾਇਸ। ਦੇਖੋ ਕੀ ਸੂਰਤ ਹਾਲ ਘਰ ਦਾ, ਜੇ ਬੰਦਾ ਨਾ ਰਹਿੰਦਾ ਹੋਵੇ, ਦੇਖੋ ਆਹ ਹਾਲ ਬਣਦਾ। ਦੇਖੋ। ਲਓ ਗਾਇਸ, ਹੁਣ ਆਪਾਂ ਅੰਦਰ ਵਾਲਾ ਬੂਹਾ ਖੋਲ੍ਹ ਲਈਏ। ਲਓ ਗਾਇਸ, ਆ ਗਏ ਆਪਾਂ ਫਾਈਨਲੀ ਆਪਣੇ ਘਰ। ਲਓ ਗਾਇਸ, ਸਮਾਨ ਕੱਢਤਾ ਸਾਰਾ ਬਾਹਰ। ਦੇਖੋ ਕਿੰਨੀ ਜ਼ਿਆਦਾ ਫੰਗਸ ਹੋ ਰਹੀ ਹੈ। 1.5 ਸਾਲ ਬਾਅਦ ਅੱਜ ਅਸੀਂ ਖੋਲ੍ਹਿਆ। ਦੇਖੋ ਕਿੰਨੀ ਜ਼ਿਆਦਾ ਫੰਗਸ। ਆਹ ਦੇਖੋ ਕਿੰਨੀਆਂ ਕੀੜੀਆਂ। ਦੇਖੋ। ਤੇ ਆਹ ਦੇਖੋ ਗੱਦਾ, ਹਜੇ ਅਸੀਂ ਢੱਕ ਕੇ ਗਏ ਸੀ ਉਹਦੇ ਨਾਲ। ਤੇ ਆਹ ਟਾਹਲੀ ਦੇਖੋ ਕਿੱਡੀ ਵੱਡੀ ਹੋ ਗਈ। ਬਹੁਤ ਜ਼ਿਆਦਾ ਗੰਦ ਪੈ ਗਿਆ ਇਸ ਵਾਰ ਤਾਂ, ਕਿਉਂਕਿ ਇਸ ਵਾਰ ਆਏ ਬਹੁਤ ਟਾਈਮ ਬਾਅਦ ਅਸੀਂ। ਦੇਖੋ। ਆਹ ਦੇਖੋ ਗਾਇਸ, ਇੱਥੇ ਸੀ ਬੈੱਡ ਤੇ ਦੇਖੋ ਕਿੰਨੀ ਜ਼ਿਆਦਾ ਸੈਲਾਬ ਬਹੁਤ ਜ਼ਿਆਦਾ ਆਈ ਪਈ, ਬਾਰਿਸ਼ ਬਹੁਤ ਜ਼ਿਆਦਾ ਹੋਈ ਨਾ ਇਸ ਵਾਰ। ਤੇ ਸਾਰੇ ਘਰ 'ਚ ਦੇਖੋ ਕੀ ਹਾਲ ਬਣਿਆ ਪਿਆ।
1.5 ਸਾਲ ਬਾਅਦ ਅਸੀਂ ਆਏ।
1.5 ਸਾਲ ਬਾਅਦ ਗਾਇਸ ਅਸੀਂ ਖੋਲ੍ਹਿਆ ਅੱਜ। ਤੇ ਆਹ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ ਸਾਰਾ। ਆਹ ਦੇਖੋ। ਸਾਰੇ ਘਰ 'ਚ ਮਿੱਟੀ ਮਿੱਟੀ ਭਰੀ ਪਈ ਗਾਇਸ। ਆਹ ਦੇਖੋ, ਇੱਕ ਆਹ ਬਾਲਾ ਟੁੱਟ ਗਿਆ। ਬਹੁਤ ਜ਼ਿਆਦਾ ਮੀਂਹ ਪਿਆ ਇਸ ਵਾਰ। ਤੇ ਇਧਰੋਂ ਤਾਂ ਕੁਛ ਠੀਕ ਆ, ਸੁੱਕਾ, ਤੇ ਪਰ ਉਹ ਸਾਰਾ ਸਲਾਬ ਚੜ੍ਹੀ ਪਈ।
ਭਾਂਡੇ ਵੇਖੋ ਸਾਡੇ।
ਆਹ ਬਰਤਨ ਦੇਖੋ, ਇਹਨੂੰ ਵਿਚਾਰੀ ਨੂੰ ਅੱਜ ਕਰਨਾ ਪੈ ਰਿਹਾ, ਦੇਖੋ ਕਿੰਨਾ। ਤੇ ਉਧਰ ਉਹ ਡਾਕਟਰ ਲੱਗਾ ਤੇ ਬਹੁਤ ਜ਼ਿਆਦਾ ਕੰਮ ਵਧਾ ਲਿਆ ਅਸੀਂ। ਆਹ ਦੇਖੋ, ਆਹ ਸਾਰਾ ਹੁਣ ਸਫਾਈ ਕਰਾਂਗੇ ਅੱਜ ਅਸੀਂ, ਸਾਰਾ ਓਕੇ ਕਰ ਦੇਣਾ। ਕੱਲ੍ਹ ਨੂੰ ਫਿਰ ਅਸੀਂ ਉਹ ਜਿਹੜੇ ਆ ਬਾਲੇ ਜੇ ਰਿਪੇਅਰ ਹੋਣ ਵਾਲਾ, ਇਹ ਕਰਾਵਾਂਗੇ ਕੱਲ੍ਹ ਨੂੰ, ਕਿਉਂਕਿ ਅੱਜ ਦੁਸਹਿਰਾ ਕਰਕੇ ਕਿਸੇ ਆਉਣਾ ਨਹੀਂ ਕਿਸੇ ਨੇ। ਤੇ ਹੁਣ ਕੱਲ੍ਹ ਨੂੰ ਇਹ ਸਾਰਾ ਕਰਾ ਦਿਆਂਗੇ। ਸਫਾਈ ਅਸੀਂ ਅੱਜ ਕਰ ਦੇਣੀ ਸਾਰੀ। ਮੇਨ ਮੇਨ ਅਸੀਂ ਸਮਾਨ ਸਾਰਾ ਬਾਹਰ ਕੱਢਤਾ ਤੇ ਹੁਣ ਆਹ ਬੈੱਡ ਖੋਲ੍ਹ ਕੇ ਦੇਖਦੇ, ਜੇ ਇੱਧਰੋਂ ਵੀ ਕੱਢਣ ਵਾਲਾ ਹੋਇਆ ਤੇ ਇੱਧਰੋਂ ਵੀ ਕੱਢਾਂਗੇ ਕੋਈ ਸਮਾਨ। ਦੇਖੋ, ਸਾਰਾ ਪਾਣੀ ਪਾਣੀ ਹੋਇਆ ਪਿਆ। ਆਹ ਤਾਂ ਕੁਛ ਏਸੀ ਦਾ ਹੀ ਪਾਣੀ ਹੈ। ਤੇ ਅਸੀਂ ਗਏ ਸਾਰਾ ਕੁਝ ਢੱਕ ਕੇ ਗਏ ਸੀ, ਤਰਪਾਲ ਪਾ ਕੇ ਉੱਤੋਂ ਕਵਰ ਕਰਕੇ, ਪਰ ਫੇਰ ਵੀ ਗੰਦ ਬਹੁਤ ਜ਼ਿਆਦਾ ਚੜ੍ਹ ਗਿਆ। ਹੁਣ ਆਹ ਵੀ ਦੇਖਦੇ ਹਾਂ ਖੋਲ੍ਹ ਕੇ, ਇਹਦੇ 'ਚ ਕੀ ਸੂਰਤ ਹਾਲ ਆ। ਚਲੋ ਫਿਰ ਅੱਗੇ ਤੁਹਾਨੂੰ ਦਿਖਾਉਣੇ, ਅਸੀਂ ਕਰ ਲਈਏ ਹੁਣ।